ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਜਿਹੜਾ ਵੀ ਇਸ ਦਰ ਦੇ ਉੱਤੇ ਸ਼ਰਧਾ ਦੇ ਨਾਲ ਆ ਗਿਆ ਤੇ ਆ ਕੇ ਅਰਦਾਸ ਕੀਤੀ ਤੇ ਜਾਪ ਕੀਤਾ, ਫਿਰ ਖੰਡੇ ਵਾਲੇ ਬਾਪੂ ਨੇ ਉਹਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ, ਉਹਨਾਂ ਨੂੰ ਕਦੇ ਖਾਲੀ ਨਹੀਂ ਮੋੜਿਆ। ਖਾਲਸਾ ਜੀ, ਇੱਕ ਛੋਟੀ ਜਿਹੀ ਗੱਲ ਸੁਣਾਉਂਦੇ ਹਾਂ ਕਿ ਮਾਂ ਜਿਨ੍ਹਾਂ ਦਾ ਅਸੀਂ ਮਦਰ ਡੇ ਦਿਨ ਮਨਾਉਂਦੇ ਹਾਂ, ਪਰ ਮੇਰੇ ਲਈ ਤਾਂ ਹਰ ਦਿਨ ਮਾਂ ਦਾ ਏ। ਮੇਰਾ ਇੱਕ ਇੱਕ ਸਾਹ ਮੇਰੇ ਮਾਂ ਲਈ ਹੈ, ਜਿਹਨੇ ਮੈਨੂੰ ਦੁਨੀਆ 'ਚ ਭੇਜਿਆ ਏ, ਮੈਨੂੰ ਪੜ੍ਹਾਇਆ ਲਿਖਾਇਆ, ਮੈਨੂੰ ਵੱਡਾ ਕੀਤਾ। ਮੇਰਾ ਹਰ ਇੱਕ ਸਾਹ ਮੇਰੀ ਮਾਂ ਲਈ ਹੈ। ਅਸੀਂ ਇੱਕ ਪੜ੍ਹਦੇ ਹਾਂ ਜਿਹਦੇ ਵਿੱਚ ਸਾਨੂੰ ਪਤਾ ਲੱਗਦਾ ਕਿ ਮਾਂ ਦੀ ਮਮਤਾ ਕਿੱਥੇ ਤੱਕ ਹੈ। ਮੈਂ ਇਤਿਹਾਸ ਦੇ ਵਰਕਿਆਂ ਵਿੱਚੋਂ ਮਾਂ ਦੇ ਰੋਲ ਦੀ ਅਦਾ ਦੀ ਗੱਲ ਕਰਦੀ ਹਾਂ। ਇੱਕ ਪਿੰਡ ਦੇ ਵਿੱਚ ਇੱਕ ਮਾਂ ਆ, ਉਹਦਾ ਪੁੱਤਰ ਨਾਲ ਰਹਿੰਦਾ। ਖੇਡ ਹੈ ਕਿ ਦੋਨਾਂ ਦਾ ਆਪਸ ਵਿੱਚ ਬਹੁਤ ਪਿਆਰ ਆ ਜੀ। ਮਾਂ ਨੇ ਕੀ ਕਰਨਾ ਹੁੰਦਾ ਹੈ ਜੀ? ਮਾਂ ਨੇ ਆਪਣਾ ਸਭ ਕੁਝ ਪੁੱਤ ਧੀ ਤੇ ਵਾਰਨਾ ਹੁੰਦਾ ਹੈ, ਚਾਹੇ ਪੁੱਤ ਹੈ ਚਾਹੇ ਧੀ ਹੈ, ਬਸ ਸਿਰਫ ਔਲਾਦ ਤੇ ਵਾਰ ਦਿੰਦੀ ਹੈ। ਆਪਣੀ ਸਾਰੀ ਜਵਾਨੀ ਦੁੱਧ ਵਿੱਚ ਘੋਲ ਕੇ ਆਪਣੇ ਬੱਚੇ ਨੂੰ ਪਿਲਾ ਦਿੰਦੀ ਹੈ। ਮੈਂ ਕਹਿੰਦੀ ਹਾਂ, ਮਾਂ-ਬਾਪ ਉਦਣ ਨਹੀਂ ਮਰਦੇ ਜਿੱਦਣ ਉਹ ਬੁੱਢੇ ਹੋ ਕੇ ਸਵਾਸ ਪੂਰੇ ਹੁੰਦੇ ਆ। ਮਾਂ-ਬਾਪ ਉਦਣ ਮਰ ਜਾਂਦੇ ਆ ਜਦੋਂ ਔਲਾਦ ਕਹਿੰਦੀ ਹੈ ਕਿ ਤੁਸੀਂ ਸਾਡੇ ਲਈ ਕੀ ਕੀਤਾ, ਤੂੰ ਸਾਡੇ ਲਈ ਕੀ ਕੀਤਾ। ਉਦੋਂ ਬਜ਼ੁਰਗ ਸੋਚਦਾ ਕਿ ਮੈਂ ਆਪਣਾ ਦਾੜਾ ਚਿੱਟਾ ਇਹਨਾਂ ਕਰਕੇ ਹੋ ਗਿਆ, ਉਹ ਮੈਂ ਕੋਈ ਕੀਮਤੀ ਕੱਪੜੇ ਨਹੀਂ ਪਾਏ, ਇਹਨਾਂ ਨੂੰ ਕੀਮਤੀ ਕੱਪੜੇ ਪਵਾਏ, ਮੈਂ ਰੱਜ ਕੇ ਰੋਟੀ ਨਹੀਂ ਖਾਧੀ, ਇਹਨਾਂ ਨੂੰ ਰੱਜ ਕੇ ਖਵਾਇਆ, ਤੇ ਅੱਜ ਮੈਨੂੰ ਇਹ ਪੁੱਛਦੇ ਆ ਕਿ ਤੂੰ ਸਾਡੇ ਲਈ ਕੀ ਕੀਤਾ। ਉਦੋਂ ਮਾਂ-ਬਾਪ ਮਰ ਜਾਂਦੇ ਆ। ਉਹ ਦੋਨੇ ਜੈ ਕਿਤੇ ਮਾਂ ਤੇ ਪੁੱਤ ਰਹਿੰਦੇ ਆ ਜੀ। ਖੇਡ ਪਰਮਾਤਮਾ ਦੀ ਇਹ ਹੈ ਕਿ ਮਾਂ ਜਿਹੜੀ ਆ ਨਾ, ਬੜੀ ਬਦਸੂਰਤ ਆ। ਧਿਆਨ ਦਿਓ ਖਾਲਸਾ ਜੀ, ਮਾਂ ਦੀ ਮਮਤਾ, ਮਾਂ ਕਿੱਥੋਂ ਤੱਕ ਕੁਰਬਾਨੀ ਦੇ ਸਕਦੀ ਹੈ ਆਪਦੇ ਬੱਚੇ ਲਈ। ਮਦਰ ਡੇ ਤੇ ਇਹ ਗੱਲਾਂ ਚੇਤੇ ਰੱਖਿਓ ਤੇ ਘਰ ਜਾ ਕੇ ਆਪਣੀ ਮਾਂ ਨੂੰ ਜੱਫੀ ਪਾ ਕੇ ਮਾਂ ਦਾ ਧੰਨਵਾਦ ਕਰਿਓ ਕਿ ਮਾਂ ਤੇਰਾ ਧੰਨਵਾਦ, ਬਾਪੂ ਤੇਰਾ ਧੰਨਵਾਦ, ਤੂੰ ਸਾਨੂੰ ਦੁਨੀਆ 'ਚ ਲਿਆਇਆ, ਪੜ੍ਹਾਇਆ ਲਿਖਾਇਆ, ਵੱਡਾ ਕੀਤਾ ਤੇ ਅਸੀਂ ਅੱਜ ਆਪਣੇ ਪੈਰਾਂ ਤੇ ਖੜ੍ਹੇ ਹੋਏ ਹਾਂ, ਤੁਹਾਡੇ ਕਰਕੇ ਖੜ੍ਹੇ ਹੋਏ ਹਾਂ। ਜੇ ਤੁਸੀਂ ਸਾਡੇ ਨਾਲੋਂ ਤਾਂ ਸਭ ਕੁਝ ਹੈ, ਜੇ ਮਾਂ-ਬਾਪ ਨਹੀਂ ਹੈ ਤੇ ਮਾਫ ਕਰਿਓ, ਫਿਰ ਕੁਝ ਵੀ ਨਹੀਂ ਹੈ। ਉਹ ਦੋਨੋਂ ਕਿਤੇ ਰਹਿੰਦੇ ਆ ਜੀ, ਮਾਂ ਤੇ ਪੁੱਤ। ਮਾਂ ਬੜੀ ਬਦਸੂਰਤ ਹੈ। ਹੁਣ ਬੱਚਾ ਥੋੜ੍ਹਾ ਜਿਹਾ ਵੱਡਾ ਹੋਇਆ, ਸਕੂਲ ਜਾਂਦਾ ਤੇ ਮਾਂ ਦਾ ਮਨ ਕਰਦਾ ਕਿ ਸਕੂਲ ਤੱਕ ਇਹਨੂੰ ਛੱਡ ਕੇ ਆਵਾਂ।
ਇਹਦਾ ਬੈਗ ਫੜਾਂ ਤੇ ਛੱਡ ਕੇ ਆਵਾਂ, ਸਕੂਲ ਤੋਂ ਇਹਨੂੰ ਲੈ ਕੇ ਆਵਾਂ। ਖੇਡ ਪਰਮਾਤਮਾ ਦੀ ਇਹ ਹੈ, ਉਹਦੇ ਮਨ ਦੇ ਵਿੱਚ ਮਮਤਾ ਜਾਗਦੀ ਹੈ, ਪਰ ਬੱਚਾ ਥੋੜ੍ਹਾ ਜਿਹਾ ਇਨਸਲਟ ਫੀਲ ਕਰਦਾ ਕਿਉਂਕਿ ਮਾਂ ਬਦਸੂਰਤ ਹੈ, ਮਾਂ ਦਾ ਚਿਹਰਾ ਸੋਹਣਾ ਨਹੀਂ ਹੈ, ਮਾਂ ਇੱਕ ਅੱਖ ਤੋਂ ਕਾਣੀ ਹੈ। ਉਹ ਕਹਿੰਦਾ, ਮਾਂ ਤੂੰ ਸਕੂਲ ਤੋਂ ਲੈਣ ਨਹੀਂ ਆਉਣਾ, ਜਦੋਂ ਤੇਰੀ ਸ਼ਕਲ ਨੂੰ ਮੇਰੇ ਮਿੱਤਰ ਦੇਖਦੇ ਆ ਨਾ, ਉਹ ਮੈਨੂੰ ਮਖੌਲ ਕਰਦੇ ਆ ਕਿ ਤੇਰੀ ਮਾਂ ਦੀ ਅੱਖ ਨਹੀਂ ਹੈ, ਤੇਰੀ ਮਾਂ ਕਾਣੀ ਹੈ, ਤੇਰੀ ਮਾਂ ਬਦਸੂਰਤ ਹੈ। ਤੇ ਜਦੋਂ ਮੇਰੇ ਮਿੱਤਰ ਘਰੇ ਆਉਂਦੇ ਨੇ, ਤੂੰ ਘਰੋਂ ਬਾਹਰ ਨਹੀਂ ਨਿਕਲਣਾ, ਤੂੰ ਅੰਦਰ ਹੀ ਬੈਠੀ ਰਹਿਣਾ, ਤੂੰ ਮੇਰੇ ਕਿਸੇ ਵੀ ਮਿੱਤਰ ਸੱਜਣ ਸਾਹਮਣੇ ਨਹੀਂ ਆਉਣਾ। ਮਾਂ ਨੇ ਇਹ ਖੁਸ਼ੀ ਵੀ ਆਪਣੇ ਬੱਚੇ ਦੀ ਪ੍ਰਵਾਨ ਕਰ ਲਈ ਕਿ ਪੁੱਤਰ ਤੇਰਾ ਮਨ ਹੈ, ਮੇਰਾ ਤਾਂ ਅੰਦਰ ਮਮਤਾ ਦਾ ਉਬਾਲਾ ਉੱਠਦਾ ਕਿ ਮੈਂ ਤੈਨੂੰ ਸਕੂਲ ਤੋਂ ਲੈਣ ਜਾਂਦੀ ਹਾਂ ਤੇ ਛੱਡਣ ਆਉਂਦੀ ਹਾਂ, ਤੇ ਪੁੱਤਰ ਮੇਰਾ ਮਨ ਹੁੰਦਾ ਕਿ ਤੇਰੇ ਮਿੱਤਰ ਘਰ ਆਏ ਨੇ, ਮੈਂ ਕੁਝ ਬਣਾ ਕੇ ਤੇਰੇ ਮਿੱਤਰਾਂ ਨੂੰ ਛਕਾਵਾਂ ਤਾਂ ਕਿ ਤੇਰੀ ਵਾਹ ਵਾਹ ਹੋਵੇ। ਪਰ ਜੇ ਤੂੰ ਚਾਹੁੰਦਾ ਕਿ ਮੈਂ ਅੱਗੇ ਨਾ ਆਵਾਂ, ਮੈਂ ਅੱਗੇ ਨਹੀਂ ਆਵਾਂਗੀ। ਹੌਲੀ ਹੌਲੀ ਪੁੱਤਰ ਵੱਡਾ ਹੋਇਆ ਜੀ। ਵੱਡਾ ਇਹ ਹੋਇਆ ਕਿ ਪੁੱਤਰ ਹੁਣ ਬਾਹਰ ਸ਼ਹਿਰ ਪੜ੍ਹਨ ਚਲਾ ਗਿਆ, ਉੱਥੇ ਹੀ ਪੜ੍ਹਿਆ, ਉੱਥੇ ਉਹਨੂੰ ਨੌਕਰੀ ਮਿਲ ਗਈ। ਹੁਣ ਨੌਕਰੀ ਮਿਲ ਗਈ ਤੇ ਪਿੰਡ ਗੇੜਾ ਨਹੀਂ ਮਾਰਿਆ। ਹੁਣ ਜਦੋਂ ਪਿੰਡ ਗੇੜਾ ਨਹੀਂ ਮਾਰਿਆ, ਮਾਂ ਦੇ ਨਾ ਅੰਦਰ ਇੱਕ ਚਾਅ ਹੁੰਦਾ ਕਿ ਮੇਰਾ ਪੁੱਤਰ ਜਵਾਨ ਹੋਵੇ, ਮੈਂ ਉਹਦੇ ਉੱਤੋਂ ਪਾਣੀ ਵਾਰ ਕੇ ਪੀਵਾਂ, ਮੇਰੀ ਘਰ ਵਿੱਚ ਜਿਹੜੀ ਨੂੰਹ ਆਵੇ, ਨੂੰਹ ਦੇ ਹੱਥਾਂ ਦੀਆਂ ਰੋਟੀਆਂ ਬਣੀਆਂ ਹੋਈਆਂ ਮੈਂ ਖਾਵਾਂ, ਮੇਰੇ ਵਿਹੜੇ ਵਿੱਚ ਪੋਤਾ ਪੋਤੀ ਖੇਡਣ, ਉਹਨਾਂ ਦੇ ਨਾਲ ਮੈਂ ਖੇਡਾਂ। ਇੱਕ ਚਾਅ ਹੁੰਦਾ ਮਾਂ ਦਾ। ਤੇ ਉਸ ਪੁੱਤ ਨੇ ਕੀ ਕੀਤਾ ਜੀ, ਸ਼ਹਿਰ ਗਿਆ, ਪੜ੍ਹਿਆ ਤੇ ਉੱਥੇ ਨੌਕਰੀ ਮਿਲ ਗਈ, ਉੱਥੇ ਹੀ ਉਸਨੇ ਵਿਆਹ ਕਰਵਾ ਲਿਆ। ਮਾਂ ਨੂੰ ਨਹੀਂ ਬੁਲਾਇਆ ਉਹਨੇ, ਮੁੜ ਕੇ ਪਿੰਡ ਵੀ ਨਹੀਂ ਵੜਿਆ। ਤੇ ਆਪਣੀ ਘਰਵਾਲੀ ਨੂੰ ਇਹ ਗੱਲ ਆਖਦਾ, ਕਹਿੰਦਾ ਮੇਰਾ ਕੋਈ ਵੀ ਨਹੀਂ ਤੇ ਮੇਰੀ ਮਾਂ ਵੀ ਮਰ ਚੁੱਕੀ ਹੈ, ਮੈਂ ਇਕੱਲਾ ਹਾਂ, ਮੇਰੇ ਅੱਗੇ ਪਿੱਛੇ ਕੋਈ ਵੀ ਨਹੀਂ ਹੈ। ਹੁਣ ਥੋੜ੍ਹੇ ਕੁ ਸਮੇਂ ਬਾਅਦ ਜਦੋਂ ਲੰਮਾ ਸਮਾਂ ਲੰਘਿਆ ਨਾ ਜੀ, ਹੁਣ ਮਾਂ ਨੂੰ ਲੱਗਦਾ ਕਿ ਮੇਰੇ ਸਰੀਰ 'ਤੇ ਬੁਢਾਪਾ ਆ ਗਿਆ, ਵਾਲ ਮੇਰੇ ਚਿੱਟੇ ਹੋ ਗਏ ਆ, ਗੋਡੇ ਮੇਰੇ ਜਵਾਬ ਦਿੰਦੇ ਆ, ਅੱਖਾਂ ਮੇਰੀਆਂ ਬੰਦ ਹੋ ਗਈਆਂ ਨੇ, ਪਤਾ ਨਹੀਂ ਕਦੋਂ ਲੰਮਾ ਸਮਾਂ ਆਉਣਾ ਕਿ ਭਾਈ ਮੈਂ ਇਸ ਦੁਨੀਆ ਤੋਂ ਛੱਡ ਕੇ ਚਲੇ ਜਾਣਾ। ਜਾਂਦੀ ਹੋਈ ਇੱਕ ਵਾਰੀ ਮੈਂ ਆਪਣੇ ਪੁੱਤ ਨੂੰ ਦੇਖ ਜਾਵਾਂ, ਮੈਂ ਆਪਣੇ ਪੁੱਤਰ ਨੂੰ ਇੱਕ ਵਾਰੀ ਮਿਲ ਆਵਾਂ। ਉਹਨੇ ਗੁਆਂਢ ਦੇ ਕੋਲੋਂ ਆਪਣੇ ਪੁੱਤ ਦਾ ਐਡਰੈਸ ਕਢਵਾਇਆ ਜੀ ਤੇ ਕੁਝ ਕੁ 20 ਰੁਪਏ ਮੰਗ ਕੇ ਗੁਆਂਢੀ ਦੇ ਕੋਲੋਂ ਆਪਣੇ ਪੁੱਤ ਨੂੰ ਮਿਲਣ ਚਲੀ ਗਈ।
ਸਿਖਰ ਦੁਪਹਿਰ ਵਿੱਚ ਪਹੁੰਚੀ ਜੀ ਉੱਥੇ। ਜਦੋਂ ਪਹੁੰਚੀ, ਉਹਨੇ ਦਰਵਾਜ਼ਾ ਖੜਕਾਇਆ, ਉਹਦੀ ਨੂੰਹ ਨੇ ਕੁੰਡਾ ਖੋਲ੍ਹਿਆ। ਇੱਕ ਛੋਟਾ ਜਿਹਾ ਬੱਚਾ ਜਿਹੜਾ ਉਹਦਾ ਪੋਤਾ ਲੱਗਦਾ, ਉਹ ਵੀ ਆਪਣੀ ਮਾਂ ਦੇ ਕੋਲ ਖੜ੍ਹਾ। ਜਦੋਂ ਉਹਨੇ ਦਰਵਾਜ਼ਾ ਖੜਕਾਇਆ ਤਾਂ ਉਹਨੇ ਬੜੇ ਪਿਆਰ ਨਾਲ ਆਪਣੀ ਨੂੰਹ ਨੂੰ ਦੇਖਿਆ ਤੇ ਆਪਣੇ ਪੋਤੇ ਨੂੰ ਦੇਖਿਆ। ਅੰਦਰ ਨੂੰ ਠੰਡਕ ਮਿਲੀ ਕਿ ਇਹ ਮੇਰਾ ਖੂਨ ਹੈ। ਪਰ ਜਦੋਂ ਉਹਨੇ ਗੱਲਬਾਤ ਕੀਤੀ, ਗੱਲਬਾਤ ਹੋਈ, ਨੂੰਹ ਨੇ ਆਖਿਆ, ਤੁਸੀਂ ਕੌਣ ਹੋ? ਉਹਨੇ ਆਖਿਆ, ਪੁੱਤ ਮੈਂ ਤੇਰੀ ਸੱਸ ਹਾਂ। ਜਦੋਂ ਉਹਨੇ ਇਹ ਸ਼ਬਦ ਵਰਤਿਆ ਤੇ ਨੂੰਹ ਨੇ ਆਖਿਆ ਕਿ ਨਹੀਂ ਜੀ, ਮੈਨੂੰ ਤਾਂ ਮੇਰੇ ਘਰ ਵਾਲੇ ਨੇ ਆਖਿਆ ਕਿ ਮੇਰੀ ਤਾਂ ਕੋਈ ਮਾਂ ਨਹੀਂ ਹੈ, ਉਹ ਤਾਂ ਮਰੀ ਹੋਈ ਹੈ। ਉਹ ਕਹਿੰਦੀ, ਤੂੰ ਇੱਕ ਵਾਰੀ ਆਪਣੇ ਘਰ ਵਾਲੇ ਨੂੰ ਫੋਨ ਲਾ ਕੇ ਪੁੱਛ ਤੇ ਇਹ ਦੱਸ ਕਿ ਇਹ ਹੁਲੀਆ ਇੱਦਾਂ ਦੀ ਇੱਕ ਬਜ਼ੁਰਗ ਸਾਡੇ ਘਰ ਆਈ ਹੈ, ਉਹ ਤੇਰੀ ਕੀ ਲੱਗਦੀ ਹੈ? ਜਦੋਂ ਉਹਨੇ ਫੋਨ ਲਾਇਆ ਜੀ ਤੇ ਘਰ ਵਾਲੇ ਨੇ ਦੱਸਿਆ ਕਿ ਇੱਕ ਅੱਖ ਤੋਂ ਕਾਣੀ ਤੇ ਬਜ਼ੁਰਗ ਔਰਤ ਇੱਥੇ ਪਹੁੰਚੀ ਹੈ ਤੇ ਇਹ ਉਹਨਾਂ ਦੀ ਕੀ ਲੱਗਦੀ ਹੈ? ਕਿ ਮੈਂ ਤੁਹਾਡੀ ਮਾਂ, ਪਰ ਤੁਸੀਂ ਤਾਂ ਮੈਨੂੰ ਆਖਿਆ ਕਿ ਮੇਰੀ ਤਾਂ ਮਾਂ ਮਰ ਗਈ ਹੈ। ਹੁਣ ਅੱਗੋਂ ਪੁੱਤ ਸੁਣੋ ਜੀ ਕੀ ਬੋਲਦਾ ਹੈ। ਇੰਨੇ ਸਾਲਾਂ ਬਾਅਦ ਮਾਂ ਆਪਣੇ ਪੁੱਤ ਨੂੰ ਦੇਖਣ ਆਈ ਹੈ ਤੇ ਸ਼ਬਦ ਇਹ ਵਰਤਦਾ ਫੋਨ ਵਿੱਚੋਂ ਕਿ ਇਸ ਬਜ਼ੁਰਗ ਨੂੰ, ਇਸ ਬੁੜੀ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦੀਂ, ਮੇਰੀ ਕੁਝ ਨਹੀਂ ਲੱਗਦੀ ਹੈ। ਜਦੋਂ ਇਹ ਗੱਲ ਉਸਨੇ ਕਹੀ, ਨੂੰਹ ਸਿਆਣੀ ਸੀ, ਉਸਨੇ ਆਖਿਆ, ਬਜ਼ੁਰਗੋ ਮੈਂ ਤੁਹਾਨੂੰ ਧੱਕੇ ਤਾਂ ਨਹੀਂ ਮਾਰ ਸਕਦੀ, ਪਰ ਮੇਰੇ ਘਰ ਵਾਲੇ ਨੇ ਇਹ ਲਫ਼ਜ਼ ਵਰਤਿਆ ਕਿ ਮੇਰੀ ਮਾਂ ਮਰ ਗਈ ਹੈ, ਤੁਹਾਨੂੰ ਉਹਨੇ ਧੱਕੇ ਮਾਰਨ ਨੂੰ ਆਖਿਆ, ਪਰ ਮੈਂ ਧੱਕਾ ਨਹੀਂ ਮਾਰਦੀ, ਤੁਸੀਂ ਇੱਥੇ ਚਲੇ ਜਾਓ। ਜਦੋਂ ਇਹ ਗੱਲ ਬਜ਼ੁਰਗ ਨੇ ਸੁਣੇ ਨਾ ਜੀ, ਮਾਂ ਨੇ ਸੁਣੇ, ਉਹਨੇ ਕਿਹਾ, ਮੈਂ ਉਦੋਂ ਨਹੀਂ ਮਰੀ ਸੀ, ਮੈਂ ਅੱਜ ਮਰ ਗਈ ਹਾਂ। ਜਿਹਨੂੰ ਜਿਉਂਦੇ ਜੀ ਉਸ ਪੁੱਤ ਨੇ ਕਹਿ ਰਿਹਾ ਕਿ ਬੁੜੀ ਮਰ ਗਈ ਹੈ ਤੇ ਫਿਰ ਮੈਂ ਤਾਂ ਮਰੀ ਹੋਈ ਹਾਂ। ਪੁੱਤਰ ਮੈਂ ਤਾਂ ਮਮਤਾ ਦੀ ਭੱਜੀ ਹੋਈ ਤੇਰੇ ਕੋਲ ਆਈ ਸੀ, ਮੈਂ ਤਾਂ ਆਪਣੇ ਪੁੱਤ ਦੇ ਦਰਸ਼ਨ ਕਰਨੇ ਸੀ, ਮਮਤਾ ਅੰਦਰ ਜਾਗਦੀ ਸੀ ਤੇ ਚਲੋ ਨਹੀਂ ਰੱਬ ਨੂੰ ਨਸੀਬ ਤੇ ਕੋਈ ਗੱਲ ਨਹੀਂ। ਤੇ ਉਹਨੇ ਕੁਝ ਕੁ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਸ਼ਗਨ ਦੇ ਤੌਰ 'ਤੇ ਆਪਣੀ ਨੂੰਹ ਤੇ ਆਪਣੇ ਪੋਤੇ ਨੂੰ, ਪਰ ਉਸ ਬੀਬੀ ਨੇ ਨਹੀਂ ਲੈਤੇ। ਉਸਨੇ ਕਿਹਾ, ਬਜ਼ੁਰਗੋ ਨਹੀਂ, ਕੋਈ ਪੈਸੇ ਨਹੀਂ ਲੈਣੇ। ਧੱਕੇ ਖਾਂਦੀ ਹੋਈ ਆਪਣੇ ਘਰੇ ਵਾਪਸ ਆ ਗਈ। ਪਿੰਡ ਵਿੱਚ ਜਦੋਂ ਪਹੁੰਚੀ ਨਾ ਜੀ, ਤੇ ਪਿੰਡ ਵਿੱਚ ਇੱਕ ਖਬਰ ਉੱਡੀ ਹੋਈ ਹੈ ਕਿ ਜਿਹੜੇ ਇਸ ਸਕੂਲ ਦੇ ਵਿੱਚ ਬੱਚੇ ਪੜ੍ਹੇ ਹੋਏ ਨੇ, ਜਿਹੜੀਆਂ ਵੱਡੀਆਂ ਵੱਡੀਆਂ ਪੋਸਟਾਂ 'ਤੇ ਪਹੁੰਚੇ ਹੋਏ ਨੇ ਤੇ ਜੋ ਵੱਡੀਆਂ ਵੱਡੀਆਂ ਨੌਕਰੀਆਂ 'ਤੇ ਲੱਗੇ ਹੋਏ ਨੇ, ਉਹਨਾਂ ਸਾਰਿਆਂ ਨੂੰ ਸਕੂਲ ਵਾਲਿਆਂ ਨੇ ਇਨਵਾਈਟ ਕੀਤਾ ਕਿ ਉਹਨਾਂ ਨੂੰ ਸਨਮਾਨਿਤ ਕਰਨਾ। ਤੇ ਉਸ ਵਿੱਚ ਮਾਂ ਦੇ ਪੁੱਤ ਦੇ ਨਾਂ ਵੀ ਹੈ ਕਿ ਉਸ ਪੁੱਤ ਨੂੰ ਵੀ ਬੁਲਾਇਆ ਗਿਆ ਹੈ।
ਹੁਣ ਮਾਂ ਦੇ ਮਨ ਵਿੱਚ ਇਹ ਗੱਲ ਹੈ ਕਿ ਭਾਈ ਮੇਰਾ ਪੁੱਤ ਆਵੇਗਾ ਤੇ ਪਿੰਡ ਦੀ ਦਹਿਲੀਜ਼ 'ਤੇ ਪੈਰ ਧਰੇਗਾ, ਉਦੋਂ ਤਾਂ ਮਾਂ ਦੀ ਯਾਦ ਆਏਗੀ ਨਾ, ਉਦੋਂ ਤਾਂ ਮਾਂ ਮਾਂ ਕਰੇਗਾ, ਉਦੋਂ ਤਾਂ ਮੈਨੂੰ ਮਿਲਣ ਆਏਗਾ। ਪਰ ਦੂਜੇ ਪਾਸੇ ਇਹ ਗੱਲ ਹੈ ਕਿ ਮੈਂ ਉਦੋਂ ਤੱਕ ਰਹਿਣਾ ਕਿ ਨਹੀਂ ਰਹਿਣਾ, ਕਿ ਬੁਢਾਪਾ ਬਹੁਤ ਆ ਮੇਰੇ ਸਰੀਰ 'ਤੇ ਆ ਚੁੱਕਿਆ ਗਾ। ਉਹਨੇ ਕੀ ਕੀਤਾ, ਉਹਨੇ ਇੱਕ ਚਿੱਠੀ ਆਪਣੇ ਇੱਕ ਗਵਾਂਢੀ ਤੋਂ ਲਿਖਾਈ। ਉਹਨੇ ਉਹ ਚਿੱਠੀ ਬੰਦ ਕਰਕੇ ਆਪਣੇ ਇੱਕ ਗਵਾਂਢੀ ਨੂੰ ਦੇ ਦਿੱਤੀ। ਉਹਨੇ ਆਖਿਆ, ਜੇ ਮੈਂ ਓਨਾ ਟਾਈਮ ਜਿਉਂਦੀ ਰਹੀ ਜਦੋਂ ਮੇਰੇ ਪੁੱਤ ਨੂੰ ਸਕੂਲ ਦੇ ਫੰਕਸ਼ਨ ਵਿੱਚ ਆਉਣਾ, ਫਿਰ ਤਾਂ ਮੈਂ ਆਪਣੇ ਆਪ ਪੁੱਤ ਨੂੰ ਮਿਲ ਲਵਾਂਗੀ। ਜੇ ਕਿਤੇ ਮੈਂ ਉਦੋਂ ਤੱਕ ਜਿਉਂਦੀ ਨਾ ਰਹੀ, ਆਹ ਚਿੱਠੀ ਮੇਰੇ ਪੁੱਤ ਤੱਕ ਜ਼ਰੂਰ ਪਹੁੰਚਾ ਦਿਓ। ਖੇਡ ਇਹ ਬਣੀ ਜੀ, ਉਹ ਦਿਨ ਆਇਆ, ਪੁੱਤ ਪਿੰਡ ਦੇ ਵਿੱਚ ਆਇਆ ਕਈ ਸਾਲਾਂ ਬਾਅਦ। ਉਹਨੇ ਸਕੂਲ ਦੇ ਫੰਕਸ਼ਨ ਨੂੰ ਅਟੈਂਡ ਕੀਤਾ ਤੇ ਆਪਣੀ ਗੱਡੀ ਵਿੱਚ ਬੈਠਾ ਤੇ ਵਾਪਸ ਸ਼ਹਿਰ ਗਿਆ ਨਾ, ਦਿਮਾਗ ਵਿੱਚ ਇੱਕ ਲਾਲਚ ਪੈਦਾ ਹੋ ਗਿਆ। ਇਹ ਨਹੀਂ ਲਾਲਚ ਆਇਆ ਕਿ ਆਪਣੀ ਮਾਂ ਨੂੰ ਮਿਲ ਕੇ ਚੱਲਾਂ, ਲਾਲਚ ਇਹ ਆਇਆ ਕਿ ਉਸ ਬੁੱਢੀ ਕੋਲ ਕੋਈ ਸੋਨਾ ਚਾਂਦੀ ਨਾ ਹੋਵੇ, ਉਹ ਜ਼ਮੀਨ ਜਿਹੜੀ ਉੱਥੇ ਥਾਂ ਏ ਕਿਤੇ ਹੋਰ ਦੇ ਨਾਮ ਨਾ ਲਿਖਾ ਦੇਵੇ ਤੇ ਕੋਈ ਕਾਗਜ਼ ਪੱਤਰ ਬੁੜੀ ਕੋਲੋਂ ਲਿਆਵਾਂ। ਜਦੋਂ ਇਹ ਸੋਚ ਕੇ ਉਹ ਆਪਣੇ ਘਰ ਵੱਲ ਆਇਆ ਨਾ ਜੀ, ਉਹ ਘਰ ਵਿੱਚ ਪਹੁੰਚਿਆ। ਜਦੋਂ ਉਸਨੇ ਉਸ ਚੁੱਲ੍ਹੇ ਨੂੰ ਦੇਖਦਾ, ਜਦੋਂ ਉਹਦੇ ਚੁੱਲ੍ਹੇ ਕੋਲ ਬੈਠ ਕੇ ਮਾਂ ਰੋਟੀਆਂ ਬਣਾਉਂਦੀ ਸੀ, ਅੱਜ ਚੁੱਲ੍ਹੇ ਦੇ ਵਿੱਚ ਕਹਿ ਲਓ ਜੀ ਲੰਮਾ ਸਮਾਂ ਗੁਜ਼ਰ ਜਾਣ 'ਤੇ ਅੱਗ ਨਾ ਬਲੀ ਹੋਵੇ, ਇੱਦਾਂ ਉਹ ਚੁੱਲ੍ਹਾ ਸੁੰਨਾ ਪਿਆ। ਉਸਨੇ ਉਸ ਮੰਜੇ ਨੂੰ ਦੇਖਿਆ ਜਿੱਥੇ ਕਿਤੇ ਮੰਜੇ 'ਤੇ ਬੈਠ ਕੇ ਉਹ ਰੋਟੀ ਖਾਂਦਾ ਸੀ ਤੇ ਅੱਜ ਉਹ ਮੰਜਾ ਟੁੱਟਾ ਪਿਆ, ਪਾਟੀ ਚਾਦਰ ਉਹਦੇ ਉੱਪਰ ਪਈ ਹੈ, ਘਰ ਸੁੰਨਾ ਪਿਆ। ਹੁਣ ਮਨ ਵਿੱਚ ਕੋਈ ਹੌਲ ਨਹੀਂ ਪੈ ਰਿਹਾ ਕਿ ਮੇਰੀ ਮਾਂ ਕਿੱਥੇ ਹੈ, ਕੋਈ ਗੱਲ ਨਹੀਂ, ਇੱਧਰ ਉੱਧਰ ਗਈ ਹੋਣੀ ਹੈ। ਇੰਨੇ ਨੂੰ ਗਵਾਂਢੀ ਆਇਆ ਤੇ ਗਵਾਂਢੀ ਆ ਕੇ ਉਹ ਚਿੱਠੀ ਉਸ ਬੱਚੇ ਦੇ ਹੱਥ ਵਿੱਚ ਧਰੀ ਤੇ ਆਖਿਆ, ਪੁੱਤਰ ਤੇਰੀ ਮਾਂ ਇਸ ਦੁਨੀਆ ਤੋਂ ਅਲਵਿਦਾ ਕਹਿ ਗਈ ਹੈ, ਉਹਦਾ ਇੱਕ ਸੁਨੇਹਾ ਇਸ ਚਿੱਠੀ ਵਿੱਚ ਹੈ, ਪਤਾ ਨਹੀਂ ਉਹਨੇ ਕੀ ਲਿਖਿਆ ਹੈ, ਤੇਰੇ ਨਾਮ ਉਹ ਦੇ ਕੇ ਗਈ ਹੈ, ਤੂੰ ਪੜ੍ਹ ਲੈ। ਉਸ ਬੱਚੇ ਨੇ ਚਿੱਠੀ ਫੜੀ ਜੀ, ਆਪਣੇ ਕੋਲ ਫੜੀ। ਹਲੇ ਤੱਕ ਉਹਦੇ ਮਨ ਵਿੱਚ ਕੋਈ ਰੋਸ ਨਹੀਂ ਹੈ ਕਿ ਮੇਰੀ ਮਾਂ ਚਲੀ ਗਈ ਹੈ, ਮੇਰੀ ਮਾਂ ਦੁਨੀਆ ਛੱਡ ਗਈ ਹੈ। ਉਹਨੇ ਉਹ ਚਿੱਠੀ ਜੇਬ ਵਿੱਚ ਪਾਈ ਤੇ ਥੋੜ੍ਹੇ ਕੁ ਸਮੇਂ ਬਾਅਦ ਉਹਦੇ ਮਨ ਵਿੱਚ ਆਇਆ ਕਿ ਮੈਂ ਚਿੱਠੀ ਖੋਲ੍ਹ ਕੇ ਦੇਖ ਲਵਾਂ, ਕਿਤੇ ਕੋਈ ਸੋਨਾ ਚਾਂਦੀ ਜਾਂ ਕੋਈ ਪ੍ਰਾਪਰਟੀ ਨਾ ਮੇਰੇ ਨਾਮ ਲਿਖਾ ਗਈ ਹੋਵੇ। ਜਦੋਂ ਉਹਨੇ ਚਿੱਠੀ ਨੂੰ ਕੱਢਿਆ, ਉਹਨੇ ਪੜ੍ਹਨਾ ਸ਼ੁਰੂ ਕੀਤਾ ਨਾ, ਦੋ ਕੁ ਬੋਲ ਖਾਲਸਾ ਜੀ ਉਹਨੇ ਪੜ੍ਹੇ। ਦੋ ਬੋਲ ਪੜ੍ਹਦਿਆਂ ਸਾਰ ਉਹਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ। ਉਹ ਗੋਡਿਆਂ ਭਾਰ ਡਿੱਗਿਆ, ਉੱਚੀ ਉੱਚੀ ਕੂਕਾਂ ਮਾਰ ਕੇ ਰੋਣ ਲੱਗ ਪਿਆ। ਐਸਾ ਉਹਨੇ ਚਿੱਠੀ ਵਿੱਚ ਕੀ ਪੜ੍ਹ ਲਿਆ? ਚਿੱਠੀ ਵਿੱਚ ਲਿਖਿਆ ਹੋਇਆ ਸੀਗਾ, ਪਿਆਰੇ ਪੁੱਤਰ, ਮੈਨੂੰ ਉਮੀਦ ਹੈ ਤੂੰ ਪਿੰਡ ਵਾਲੇ ਇਸ ਸਕੂਲ ਦੇ ਪ੍ਰੋਗਰਾਮ ਵਿੱਚ ਜ਼ਰੂਰ ਆਏਂਗਾ। ਸ਼ਾਇਦ ਮੈਂ ਉਦੋਂ ਤੱਕ ਰਵਾਂ ਜਾਂ ਨਾ ਰਵਾਂ, ਮੈਨੂੰ ਕੁਝ ਨਹੀਂ ਪਤਾ, ਇਹ ਰੱਬ ਨੂੰ ਪਤਾ ਹੈ, ਪਰ ਮੇਰਾ ਸੁਨੇਹਾ ਤੇਰੇ ਤੱਕ ਪਹੁੰਚਣਾ ਬੜਾ ਜ਼ਰੂਰੀ ਹੈ।
ਉਹ ਮੇਰੀ ਸਾਰੀ ਉਮਰ ਆਂਦਰਾਂ ਤੜਫਦੀਆਂ ਰਹੀਆਂ ਤੇਰੇ ਪਿਆਰ ਲਈ। ਤੂੰ ਬਚਪਨ ਵਿੱਚ ਮੈਨੂੰ ਬਦਸੂਰਤ ਕਹਿ ਕੇ ਆਪਣੇ ਤੋਂ ਦੂਰ ਕੀਤਾ, ਮੈਂ ਜਰ ਲਿਆ। ਤੈਨੂੰ ਪੜ੍ਹਾਇਆ ਲਿਖਾਇਆ, ਤੂੰ ਸ਼ਹਿਰ ਚਲਾ ਗਿਆ, ਤੂੰ ਉੱਥੇ ਇਕੱਲਾ ਰਿਹਾ ਤੇ ਮੈਂ ਇੱਥੇ ਇਕੱਲੀ ਰਹੀ, ਉਹ ਵੀ ਮੈਂ ਜਰ ਲਿਆ। ਪੁੱਤਰ, ਮੇਰੀ ਇੱਕੋ ਇੱਕ ਉਮੀਦ ਸੀ ਕਿ ਮੈਂ ਤੇਰੇ ਸਿਰ ਤੋਂ ਪਾਣੀ ਵਾਰ ਕੇ ਪੀਵਾਂ, ਉਹ ਵੀ ਮੇਰਾ ਚਾਅ ਸੀ ਜਿਹੜਾ ਮਾਰਤਾ, ਤਾਂ ਮੈਂ ਉਹ ਵੀ ਜਰ ਲਿਆ। ਪੁੱਤਰ, ਮੇਰਾ ਮਨ ਸੀ ਕਿ ਮੈਂ ਨੂੰਹ ਦੀਆਂ ਬਣੀਆਂ ਹੋਈਆਂ ਰੋਟੀਆਂ ਖਾਵਾਂ, ਉਹ ਵੀ ਮੇਰਾ ਚਾਅ ਮਰ ਗਿਆ। ਉਹ ਪੁੱਤ, ਮੈਂ ਆਪਣੇ ਅੰਦਰ ਇੱਕ ਸੋਚ ਲਈ ਬੈਠੀ ਸੀ ਕਿ ਮੈਂ ਆਪਣੇ ਪੋਤੇ ਜਾਂ ਪੋਤਰੀ ਨਾਲ ਖੇਡਾਂ, ਇਹ ਵੀ ਮੇਰੇ ਚਾਅ ਮਰ ਗਏ। ਪੁੱਤਰ, ਬੜਾ ਦੁੱਖ ਹੋਇਆ ਉੱਦਣ ਜਿੱਦਣ ਮੇਰੇ ਕੰਨਾਂ 'ਚ ਇਹ ਲਫ਼ਜ਼ ਪਏ ਕਿ ਤੂੰ ਮੈਨੂੰ ਜਿਉਂਦੇ ਜੀ ਨੂੰ ਮਾਰ ਦਿੱਤਾ ਹੈ, ਕਿ ਮੇਰੀ ਮਾਂ ਮਰ ਗਈ ਹੈ। ਪੁੱਤਰ, ਮੈਂ ਸਭ ਕੁਝ ਜਰ ਲਿਆ, ਪਰ ਮੈਂ ਤੈਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਬਦਸੂਰਤ ਨਹੀਂ ਸੀ। ਮੈਂ ਤੈਨੂੰ ਦੱਸਣਾ ਚਾਹੁੰਦੀ ਹਾਂ ਅਸਲ 'ਚ ਕਹਾਣੀ ਕੀ ਹੈ, ਤੈਨੂੰ ਪਤਾ ਹੀ ਨਹੀਂ ਹੈ। ਇੱਕ ਦਿਨ ਬਚਪਨ ਦੇ ਵਿੱਚ, ਹਲੇ ਤੂੰ ਕੁਝ ਕੁ ਮਹੀਨਿਆਂ ਦਾ ਸੀ, ਤੇ ਜਦੋਂ ਤੂੰ, ਮੈਂ ਤੇ ਤੇਰਾ ਬਾਪੂ ਅਸੀਂ ਬੱਸ ਦੇ ਵਿੱਚ ਸਫ਼ਰ ਕਰਦੇ ਸੀ, ਤਾਂ ਬੱਸ ਦੇ ਵਿੱਚ ਸਫ਼ਰ ਕਰਦੇ ਹੋਏ ਬੱਸ ਦਾ ਐਕਸੀਡੈਂਟ ਹੋ ਗਿਆ। ਜਦੋਂ ਬੱਸ ਦਾ ਐਕਸੀਡੈਂਟ ਹੋਇਆ, ਤੇਰੇ ਪਿਤਾ ਦੀ ਮੌਤ ਉਸ ਐਕਸੀਡੈਂਟ ਵਿੱਚ ਹੋ ਗਈ। ਬੱਸ ਦਾ ਜਿਹੜਾ ਕੱਚ ਸੀਗਾ, ਸ਼ੀਸ਼ਾ ਟੁੱਟਿਆ, ਉਹ ਤੇਰੀ ਅੱਖ ਦੇ ਵਿੱਚ ਲੱਗਿਆ ਤੇ ਜਿਸ ਨਾਲ ਤੇਰੀ ਸਾਰੀ ਅੱਖ ਖਰਾਬ ਹੋ ਗਈ। ਅੱਖ ਖਰਾਬ ਹੋਈ ਤੇ ਮੈਂ ਡਾਕਟਰ ਕੋਲ ਗਈ। ਰੱਬ ਨੇ ਬਖਸ਼ਿਸ਼ ਕੀਤੀ, ਮੈਨੂੰ ਕੁਝ ਨਾ ਹੋਇਆ। ਮੈਂ ਡਾਕਟਰ ਨੂੰ ਕਿਹਾ ਕਿ ਮੇਰੇ ਪੁੱਤ ਦੀ ਅੱਖ ਠੀਕ ਕਰ ਦਿਓ। ਡਾਕਟਰ ਕਹਿੰਦਾ 2 ਲੱਖ ਰੁਪਏ ਲੱਗਣੇ ਆ, ਤੇਰੇ ਬੱਚੇ ਦਾ ਆਪਰੇਸ਼ਨ ਹੋਣਾਗਾ। ਮੈਂ ਆਖਿਆ ਮੇਰੇ ਕੋਲ ਪੈਸਾ ਕਿੱਥੇ ਹੈ, ਮੈਂ ਕਿੱਥੋਂ ਲੈ ਕੇ ਆਵਾਂ? ਤੇ ਡਾਕਟਰ ਨੇ ਕਿਹਾ ਦੂਜਾ ਤਰੀਕਾ ਇਹ ਹੈ, ਤੁਸੀਂ ਆਪਣੀ ਅੱਖ ਕਢਾਓ, ਆਪਣੇ ਬੱਚੇ ਦੇ ਵਿੱਚ ਅੱਖ ਪੈ ਸਕਦੀ ਹੈ। ਤੇ ਪੁੱਤਰ, ਮੈਂ ਇਹ ਸੋਚਿਆ ਕਿ ਮੈਂ ਕਾਣੀ ਰਹਿ ਕੇ ਸਾਰੀ ਦੁਨੀਆ ਦੇਖ ਸਕਦੀ ਹਾਂ ਤੇ ਮੇਰਾ ਪੁੱਤ ਕਾਣਾ ਹੋਵੇ, ਮੈਂ ਇਹ ਨਹੀਂ ਜਰ ਸਕਦੀ। ਮੈਂ ਦੁੱਖ ਵਿੱਚ ਰਹਿ ਸਕਦੀ ਹਾਂ, ਮੇਰਾ ਬੱਚਾ ਦੁੱਖ ਵਿੱਚ ਰਵੇ, ਇਹ ਚੀਜ਼ ਨਹੀਂ ਜਰ ਸਕਦੀ ਸੀ। ਪੁੱਤਰ, ਮੈਂ ਆਪਣੀ ਅੱਖ ਕਢਾ ਕੇ ਤੇਰੀ ਅੱਖ ਵਿੱਚ ਪਵਾ ਦਿੱਤੀ ਤੇ ਪੁੱਤਰ, ਮੈਂ ਤੈਨੂੰ ਦੁਨੀਆ ਦਿਖਾਈ ਤੇ ਮੈਂ ਕਾਣੀ ਬਣ ਗਈ। ਜਦੋਂ ਇਹ ਉਹਨੇ ਲਫ਼ਜ਼ ਪੜ੍ਹੇ, ਉਹ ਭੁੱਬਾਂ ਮਾਰ ਕੇ ਰੋਇਆ ਕਿ ਇੰਨੀ ਵੱਡੀ ਕੁਰਬਾਨੀ ਮਾਂ ਦੀ, ਮੇਰੇ ਲਈ ਮਾਂ ਬਦਸੂਰਤ ਹੋ ਗਈ ਤੇ ਮੈਂ ਮਾਂ ਨੂੰ ਸਾਰੀ ਉਮਰ ਪਿਆਰ ਨਾ ਦੇ ਸਕਿਆ, ਉਹਦੀ ਮਮਤਾ ਨਾ ਸਮਝ ਸਕਿਆ। ਤੇ ਹੁਣ ਭੁੱਬਾਂ ਮਾਰ ਕੇ ਰੋਂਦਾ ਗਾ ਤੇ ਚਿੱਠੀ ਨੂੰ ਗਲ ਲਾ ਲਾ ਕੇ ਰੋਂਦਾ ਗਾ। ਪਰ ਖਾਲਸਾ ਜੀ, ਯਾਦ ਰੱਖਿਓ, ਲੰਘੇ ਹੋਏ ਵੇਲੇ ਦਾ ਮੁੜ ਕੇ ਸਿਰਫ ਹੱਥ ਦੇ ਵਿੱਚ ਪਛਤਾਵਾ ਰਹਿ ਜਾਂਦਾ ਹੈ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।